ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਵਧੀਆ, ਬਹੁਤ ਵਧੀਆ ਚੱਲਦਾ ਜੀ, ਮਾਲ ਵਿਕਦਾ ਜੀ।
ਕਿਵੇਂ ਚੱਲ ਰਿਹਾ ਕੰਮ? ਵਿਕ ਗਿਆ ਮਾਲ ਫਿਰ?
ਇਹ
ਤੇ ਕਿੰਨੇ ਫਿਰ ਅੱਜ?
ਅੱਜ ਪੰਜ ਝੋਟੀਆਂ ਦੇ ਇੱਕ ਵੈਰ ਲੈਂਦੀ ਪਿਓਰ ਐਚ ਐਫ।
ਪਿਓਰ ਐਚ ਐਫ, ਠੀਕ ਆ।
ਹਾਂਜੀ ਹਾਂਜੀ ਕਰੀਏ ਜੀ।
ਕਰੀ ਸ਼ੁਰੂ ਫਿਰ? ਆ ਜਾਓ ਫਿਰ, ਆ ਜਾਓ। ਸੂਈ ਹੈ ਜੀ?
ਇਹ ਗੱਬਣ ਵੈਰ ਜੋ।
ਅੱਛਾ, ਗੱਭਣ, ਦੂਜਾ ਸੂਆ ਹਨਾ।
ਹਾਂਜੀ, ਦੂਜਾ ਸੂਆ ਜੀ। ਹਾਂਜੀ ਹਾਂਜੀ।
ਤੇ ਕਿੰਨੇ ਦੁੱਧ ਵਾਲੀ ਹੈ ਜੀ?
ਦੁੱਧ ਪਹਿਲਾਂ ਨੇ ਦਿੱਤਾ ਜੋ ਪੰਜੀ ਕਿਲੋ, ਤੇ ਅੱਜ ਤੀਹ ਪਲੱਸ ਹੀ ਚੱਲੇਗੀ।
ਅੱਛਾ, ਤੀਹ ਪਲੱਸ ਸੀ।
ਆ ਵੇਖੋ ਨਖਰਾ ਨਖਰਾ ਜਰਾ ਕੁ।
ਮੈਂ ਮੈਂ ਨਾ ਨਜ਼ਾਰੇਦਾਰ ਆ ਕੇ ਤੋਰੋ ਕਰਾਂ ਦੀ। ਲਓ ਜੀ, ਵੇਖੋ ਜੀ ਕਰਾਂ ਦੀ, ਹੌਲੀ ਹੌਲੀ ਹੌਲੀ, ਮੈਂ ਨੂੰ ਨਜ਼ਰ ਹੀ ਲੱਗ ਚੱਲੇ ਸੀ।
ਹਾਂਜੀ ਹਾਂਜੀ, ਚਲੋ ਥਾਂ ਥੋਂ ਗਿੱਲਾ ਹੋਇਆ ਜੀ ਬਾਰਿਸ਼ ਦਾ ਕਰਕੇ।
ਆ ਜਾਓ। ਹਾਂ ਬਿਲਕੁਲ ਬਿਲਕੁਲ।
ਆ ਵੇਖੋ ਵੈਰ ਜਰਾ ਵੱਡੀ।
ਉਹਦੇ ਭਾਅ ਰੱਖਣੇ ਆਪਾਂ ਉਹੀ, ਉਹ ਪਹਿਲੋਂ ਵਰਗੇ ਕਿ ਨਹੀਂ?
ਹਾਂਜੀ, ਭਾ ਛੋਟੇ ਜੀ,
ਤੇ ਆ ਜਾਓ।
ਫੁੱਲ ਵੱਡੀ ਵੈਰ ਜੀ, ਫੁੱਲ।
ਬਿਲਕੁਲ। ਕਿੰਨਾ ਟਾਈਮ ਲੈ ਜੂ ਜੀ ਬਾਈ?
ਹੁਣ ਪਾਣੀ ਬੰਦ ਕਰ।
ਫੋਨ ਬੰਦ ਕਰ ਲੈ, ਦਸ ਦਿਨ ਲੈ ਜਾਓ ਨਾ।
ਲੈ ਦਸ ਦਿਨ, ਦਸ ਵੀ ਲੈ ਸਕਦੀ, ਹਫਤਾ ਵੀ ਲੈ ਸਕਦੀ ਹੈ।
ਠੀਕ ਆ,
ਐ ਬਣੂ ਥੱਬਾ ਲਾਏਗੀ ਫਿਰ।
ਬਸ ਠੀਕ ਆ। ਹਾਂਜੀ ਬੋਲੋ।
ਪਾ ਨਿੱਕਾ ਹੀ ਰੱਖਣਾ ਜੀ, ਨਿੱਕਾ ਹੀ, ਨਿੱਕਾ ਹੀ ਹੋਏਗਾ ਜੀ।
ਬਿਲਕੁਲ ਨਿੱਕਾ ਹੀ।
ਛੋਟਾਂ ਦਾ ਕੰਮ ਕਰਨਾ। ਮੁੱਲ ਸੱਤਰ ਆ ਜੀ, ਦੋ ਹਜ਼ਾਰ ਛੋਟ ਅਠਾਹਠ ਦੀ ਦੇਣੀ।
ਅਠਾਹਠ ਹਜ਼ਾਰ ਚੱਲਣ ਦੋ, ਚਲੋ ਬਸ ਠੀਕ, ਬਸ ਠੀਕ ਆ, ਠੀਕ ਆ।
ਹਾਂਜੀ ਵੇਖੋ ਠੰਡੀ ਸੀਲ ਐ, ਵੇਖੋ ਢਿੱਲਾਂ ਢੁੱਲਾਂ ਬਹੁਤ ਬਣੇਗੀ, ਇਦਾਂ ਹੀ ਥੱਬਾ ਕਰੂਗੀ।
ਬੂਰੀ ਗੱਭਣ?
ਬੂੜੀ ਗੱਬਣ ਜੋ,
ਅੱਛਾ, ਸੂਆ ਜੀ?
ਗੱਬਣ ਦੂਜਾ ਜੀ,
ਦੂਜਾ ਸੂਆ। ਲਿਆਓ ਗੱਭਣ।
ਗੱਬਣ ਗੱਬਣ।
ਤੇ ਕਿੰਨੇ ਦੁੱਧ ਕਰੂ ਬਾਈ ਜੀ ਇਹ?
ਦੁੱਧ ਘਰ ਵਾਲਿਆਂ ਦੇ ਤੇਰਾਂ ਕਿਲੋ ਇਹਦੇ ਕੋਲ ਚੋਇਆ ਜੀ।
ਅੱਛਾ, ਇਹ ਵੀ ਤੋਰੋ।
ਛਿੱਗੀ ਜੋ ਛੇ ਦੰਦ,
ਛੇ ਜਾਂਦਾ ਜੀ, ਵੇਖੋ ਕਰਾਂ ਦੀ। ਆ ਜਾਓ ਵੀਰੇ, ਆ ਜਾਓ, ਆ ਜਾਓ।
ਲੀਲੀ ਬੂੜੀ ਜੋ
ਨਹੀਂ ਠੀਕ ਹੈ ਜੀ। ਹੂੰ ਹੂੰ
ਹੈ, ਸੂਲ ਤੇ ਵੀ ਨਿਸ਼ਾਨ, ਚੱਡੇ ਤੇ ਵੀ ਨਿਸ਼ਾਨ, ਲੀਲੀ ਬੂੜੀ ਜੀ।
ਬਸ ਠੀਕ ਆ। ਤੇ ਬਾਜੀ ਫਿਰ ਇਹਦੀ ਕੀਮਤ?
ਮੁੱਲ ਤੇ ਇਹਦਾ ਇੱਕ ਪੰਜ ਆ ਜੀ, ਲੱਖ ਦੀ ਦੇਣੀ ਆ।
ਹੂੰ ਲੱਖ ਦੀ।
ਹਾਂਜੀ, ਉੜਦੀ ਜਾਏ ਜਿਹੜੀ।
ਚਲੋ ਜਾਣ ਦੋ ਫਿਰ।
ਤੁਸੀਂ ਵੀ ਬਣਾਉਂਦੇ ਵੀਡੀਓ, ਤੁਹਾਨੂੰ ਪਤਾ ਵੀ ਬੂੜੀ ਘੱਟ ਹੀ ਲੱਭਦੀ ਹੈ ਥੋੜੀ।
ਨਹੀਂ ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਤੇ ਆਹ ਜੀ,
ਇਹ ਵੀ ਦੂਜਾ ਸੂਆ ਝੋਟੀ ਜੋ, ਇਹ ਸੂਈ ਜੋ, ਦੁੱਧ ਚੌਦਾਂ ਕਿਲੋ ਜੋ,
ਇਹ ਵੀ ਗੱਭਣਾ, ਦੁੱਧ ਲਿਆਓ। ਲਓ ਜੀ, ਚੋਰਾਂ ਕੋਲੋਂ ਤਿਆਰ ਆ।
ਐ ਫੁੱਲ ਵੱਡੀ, ਫੁੱਲ ਵੱਡੀ, ਫੁੱਲ
ਹਾਂਜੀ, ਫੁੱਲ ਵੱਡੀ ਝੋਟੀ ਹੈ ਜੀ, ਚੋਰਾਂ ਕੋਲੋਂ ਤਿਆਰ ਆ।
ਚੌਦਾਂ ਕਿਲੋ ਜੀ।
ਲਓ ਇਹ ਆ ਦੇਖੋ ਜੀ, ਕਰਾ ਸੋਹਣਾ, ਬਿਲਕੁਲ ਜੈਡ ਬਲੈਕ ਹੈ।
ਐ ਰਾਜੀ ਬਾਜੀ ਫੁੱਲ,
ਚਵਾਈ ਜੋ ਹੈ ਵਧੀਆ।
ਇੱਕ ਨੰਬਰ ਚਵਾਈ ਜੀ,
ਆ ਜਾਓ, ਆ ਜਾਓ, ਲੈ ਚਲੋ। ਤੇ ਬਾਜੀ ਫਿਰ ਇਹਦੀ ਕੀਮਤ?
ਚਵਾ ਚੂ ਐ ਇੱਕ ਨੰਬਰ।
ਆ
ਝੋਟੀ ਤਾਂ ਡੇਢ ਡੇਢ ਕਰਦੀ ਫਿਰਦੀ ਆ।
ਮੈਂ ਜੈ ਜੀ।
ਜਾਇਜ਼ ਹੀ ਚੱਲੇਗਾ ਜੀ, ਜਾਇਜ਼।
ਹਾਂ, ਇੱਕ ਵੀਹ ਦੀ।
ਇੱਕ ਵੀਹ ਦੀ ਦੇਣੀ ਆ। ਹਾਂਜੀ, ਇਹ ਭਾਅ ਲੱਭਣਾ ਨਹੀਂ,
ਚਲੋ ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਆ ਜਾਓ ਇੱਧਰ।
ਇਹ ਵਾਲੇ ਭਾਅ ਲੱਭਣੇ ਨਹੀਂ ਇੰਨੇ ਇੰਨੇ ਦੁੱਧ ਵਾਲੀਆਂ ਜੀ।
ਨਹੀਂ ਠੀਕ ਹੈ, ਬਿਲਕੁਲ ਜੀ ਬਿਲਕੁਲ। ਚਾਹ ਜੀ,
ਇਹ ਵੀ ਦੂਜਾ ਸੂਆ ਜੋ ਜੀ, ਇਹ ਸੂਈ ਜੋ ਤੇਰਾਂ ਕਿਲੋ ਤਾਜੀ ਸੂਈ ਜੋ।
ਇਹ ਵੀ ਗੱਭਣ, ਦੁੱਧ ਲਿਆਓ ਫਿਰ। ਐ ਕੀ ਸਾਰਾ ਮਾਲ ਇੱਥੋਂ ਇਕੱਠਾ ਕੀਤਾ, ਉੱਧਰੋਂ ਲੈ ਕੇ ਨਹੀਂ ਕੁਛ?
ਐ ਇੱਧਰ ਇੱਧਰ ਲਿਆ ਜੇ, ਇੱਧਰੋਂ ਹੀ ਮਾਲ ਲਈਦਾ ਚੰਗਾ, ਇੱਧਰੋਂ ਵੀ ਲਈਦਾ।
ਇੱਧਰੋਂ ਲਈਆਂ ਸਾਰੀਆਂ। ਲਓ ਜੀ, ਪਰ ਚੰਗੀਆਂ ਮਈਆਂ ਲਈਆਂ, ਵੱਡੀਆਂ ਮੱਝਾਂ ਪੂਰੀਆਂ। ਇਹ ਵੀ ਤੋਰੋ ਕਰਾ ਦੇ।
ਵੱਡੀ ਫੁੱਲ ਵੱਡੀ
ਆ ਦੇਖੋ, ਚਵਾਈ ਠੀਕ ਹੈ ਬਿਲਕੁਲ ਜੀ?
ਚਵਾਈ ਚਵਾਈ ਇੱਕ ਨੰਬਰ, ਰੂੰ ਵਰਗੀ ਚਵਾਈ, ਚਵਾ ਪਸਮਾ ਇੱਕ ਨੰਬਰ ਹੋਏਗਾ ਜੀ।
ਨਹੀਂ ਠੀਕ ਹੈ ਫਿਰ। ਹਾਂ ਹਾਂ, ਆ ਜਾਓ।
ਕੱਦ ਕੁੱਦ ਵੇਖੋ ਐ ਰਾਜੀ ਬਾਜੀ।
ਬੱਚੇ ਇਹਨਾਂ ਦੇ ਕੀ ਆ ਗਏ ਮਗਰ?
ਕੱਟੀ ਜੋ ਇਹਦੇ ਮਗਰ ਜੀ,
ਉਹਦੇ ਮਗਰ ਕੱਟਾ ਹੈ।
ਉਹਦਾ ਕੱਟਾ ਜੋ ਫੁੱਲ ਵੱਡੀ ਫੁੱਲ।
ਵੱਡੀ ਮੈਂ ਪੂਰੀ ਜੀ। ਹੂੰ ਹੂੰ। ਤੇ ਬਾਜੀ ਫਿਰ ਇਹਦੀ ਕੀਮਤ ਆ?
ਮੁੱਲ ਇਹਦਾ ਇੱਕ ਪੰਦਰਾਂ, ਇੱਕ ਦਸ ਦੀ ਦੇਣੀ ਹੈ, ਦੇਣੀ ਹੈ ਜੀ।
ਹੂੰ, ਇੱਕ ਲੱਖ ਦਸ ਹਜ਼ਾਰ ਦੇਣੀ ਹੈ ਜੀ। ਤੇ ਵੱਡੀਆਂ ਮਈਆਂ ਵਾ ਮੇਰਾ ਵੀਰ, ਇੱਕ ਵਾਰੀ ਇੱਥੇ ਆ ਗਏ ਫਿਰ ਪਤਾ ਲੱਗੂ ਤੁਹਾਨੂੰ, ਬਹੁਤ ਵੱਡੀਆਂ ਮੱਝਾਂ ਵਾ, ਠੀਕ ਹੈ ਨਾ?
ਐ ਪਟਾਕੇ ਪੈਣ ਪਹਿਲੇ ਫੋਨਾਂ ਤੇ ਜੀ।
ਹਾਂਜੀ, ਬਸ ਠੀਕ ਆ। ਤੇ ਆਹ ਬੋਲੀ?
ਬੋਲੀ ਵੀ ਸੂਈ ਜੋ, ਤੀਜਾ ਸੂਆ ਜੋ, ਤਾਜੀ ਸੂਈ ਕੱਲ ਦੀ, ਕੱਲ ਸੂਈ ਜੋ।
ਅੱਛਾ, ਕੱਲ੍ਹ ਹੀ ਸੂਈ ਹੈ, ਬੋਲਾ ਹੀ ਹੈ ਨਾ ਜੀ?
ਬੋਲਾ ਬੋਲਾ ਦਸ ਕਿਲੋ ਸਟਾਰਟਿੰਗ ਹੀ ਦਸ ਕਿਲੋ ਆ।
ਅੱਛਾ, ਦਸ ਕੋਲ ਸਟਾਰਟਿੰਗ ਆ।
ਹਾਂਜੀ,
ਲਿਆਓ ਲਿਆਓ ਕਰਾਂ ਦੀ। ਤੇ ਬੱਚਾ ਮਗਰ ਜੀ?
ਬੱਚਾ ਇਹਦੇ ਕੱਟੀ ਜੋ, ਬੋਲੀ ਲੀਲੀ ਜੋ, ਐ ਸੂਲ ਤੇ ਨਿਸ਼ਾਨ ਆ, ਠੋਡੀ ਤੇ ਨਿਸ਼ਾਨ, ਪੈਰ ਪੂਰ ਪੂਰੇ ਚਿੱਟੇ।
ਕੱਟੀ ਮਗਰ ਆ ਗਈ ਆ। ਹਾਂ ਹਾਂ ਹਾਂ, ਮਾੜਾ ਮੂੰਹ ਦਿਖਾ ਮਾੜਾ। ਲੈ ਲੈ ਚੱਲੋ। ਲਓ ਜੀ, ਵੇਖੋ ਕਰਾਂ।
ਇਹ ਕੱਲ ਸੂਈ ਜੇ, ਲੱਪਾ ਲੱਪਾ ਲਾਇਆ ਵਾ ਮੈंने।
ਠੀਕ ਆ। ਹਾਂ, ਐ ਸਫਾਈ ਸੁਈ ਹੋ ਗਈ ਜੀ?
ਹਾਂਜੀ ਹਾਂਜੀ, ਪੋਲੀ ਧਾਰ, ਪੈਂਠ ਪੂੰਠ ਬੜੀ ਆ ਮੈਂ ਦੀ।
ਹਾਂ ਠੀਕ, ਆ ਜਾਓ, ਲਿਆਓ ਲਿਆਓ ਲਿਆਓ,
ਹਾਂਜੀ ਚਲੋ ਜੀ,
ਮੈਂ ਲਿਆਓ।
ਪੈਂਠ ਪੂੰਠ ਬੜੀ ਆ।
ਹਾਂ ਹਾਂ। ਤੇ ਬਾਜੀ ਫਿਰ ਇਹਦੀ ਕੀਮਤ?
ਇਹ ਪਚਾਨਵੇਂ ਦੀ ਦੇਣੀ ਆ, ਦੇਣੀ ਆ।
ਪਚਾਨਵੇਂ ਹਜ਼ਾਰ ਦੀ। ਚਲੋ ਠੀਕ ਆ।
ਪਾ ਨਿੱਕੇ ਨਿੱਕੇ ਪਾਉਣੇ ਆ ਜੀ, ਉੜਦੀਆਂ ਹੀ ਜਾਣ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦਸ ਕਿਲੋ ਬੋਲਾ ਹੈ ਨਾ ਜੀ। ਹੂੰ। ਤੇ ਆਹ ਜੀ?
ਇਹ ਤੋਕੜ ਗੱਬਣ ਜੋ, ਗਿਫਟ ਗਿਫਟ ਗਿਫਟ।
ਅੱਛਾ, ਗਿਫਟ। ਆ ਜਾਓ ਫਿਰ, ਲਿਆਓ ਕਰਾਂ ਦੇ। ਕਿੰਨੇ ਟਾਈਮ ਦੀ ਗੱਭਣ ਜੀ?
ਇਹ ਚੌਂ ਮਹੀਨਿਆਂ ਦੀ ਗੱਬਣ ਜੋ, ਚੌਂ ਮਹੀਨਿਆਂ ਦੀ।
ਹੈਂ, ਚਾਰਾਂ ਮਹੀਨੇ ਗੱਭਣ ਹਨਾ?
ਹਾਂਜੀ, ਦੁੱਧ ਅੱਠ ਕਿਲੋ।
ਦੁੱਧ ਅੱਠ ਕਿਲੋ ਦੁੱਧ ਆ ਜੀ, ਚਾਰਾਂ ਮਹੀਨੇ ਗੱਭਣ।
ਹਾਂਜੀ,
ਇਹ ਇੱਧਰ ਲਿਆਓ, ਬਣਾ ਕੇ ਘੁਮਾ ਲਿਆਓ।
ਮਗਰ ਕੱਟੀ ਜੋ ਆ ਵੇਖੋ, ਇਹ ਚ ਤਿੰਨ ਫਾਇਦੇ ਜੋ, ਤਿੰਨ।
ਅੱਛਾ, ਆਹ ਕੱਟੀ ਹੈ।
ਹਾਂਜੀ, ਇੱਕ ਦੁੱਧ ਆ, ਦੂਜਾ ਗੱਬਣ ਆ, ਤੀਜਾ ਮਗਰ ਕੱਟੀ ਆ।
ਲਓ ਜੀ। ਹੂੰ ਹਾਂ ਹਾਂ, ਠੀਕ ਆ।
ਵੇਖੋ, ਇਹ ਇੱਕ ਸੱਤਰ ਦੀ ਲਈ ਸੀ ਮੈਂ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਦੀ ਰਹੀ।
ਆ ਦੇਖ। ਅੱਛਾ, ਠੀਕ ਆ।
ਇਹ ਵੀਡੀਓ 'ਚ ਲੱਭਦੀ ਵੀ ਰਹੀ ਆ, ਵੀਡੀਓ ਪਾਉਂਦੇ ਰਹੇ ਨਾ।
ਤੇ ਇਹਦੀ ਕਿਵੇਂ ਫਿਰ?
ਇਹਦੀ ਕੀਮਤ ਪਚਾਨਵੇਂ ਨੱਬੇ ਜੋ ਮਰਜ਼ੀ ਕਰੀਏ, ਅਠਾਸੀ ਹਜ਼ਾਰ ਦੀ ਦੇਣੀ ਆ, ਦੇਣੀ ਆ ਜੀ।
ਹਾਂ, ਅਠਾਸੀ ਹਜ਼ਾਰ ਦੇਣੀ ਹੈ ਹਨਾ। ਚਲੋ ਬਸ ਆਹੀ ਹੈ ਜੀ।
ਇਹਦਾ ਫਾਇਦਾ ਹੀ ਫਾਇਦਾ, ਕਮੇਟੀ ਆ ਜੀ।
ਬਿਲਕੁਲ ਕਮੇਟੀ ਹੈ ਜੀ। ਤੇ ਦੇਖੋ ਜੀ, ਆਹ ਕੱਟੀ ਆ ਗਈ ਆ।
ਵੇਖੋ ਜੀ, ਆਹ ਕੱਟੀ ਜੋ, ਆਹ ਕੱਟੀ ਮਗਰ ਜੋ, ਪਲੀ ਪਲੀ ਕੱਟੀ, ਸਿਆਲ ਲੰਘ ਗਿਆ।
ਹਾਂ ਹਾਂ, ਬਸ ਠੀਕ ਆ। ਤੇ ਬਸ ਤੇ ਬਾਕੀ ਮੇਰਾ ਵੀ ਇੱਥੇ ਆਓ ਆ ਨਾ, ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਪਾਸ ਕਰ।
ਤਸੱਲਾ ਕਰਕੇ ਖੜੇ ਜੀ। ਆ ਵੇਖੋ ਝੋਟੀ, ਵੇਖੋ ਹਾਥੀ ਜਿੱਡੀ ਝੋਟੀ ਆ, ਚੌਦਾਂ ਕਿਲੋ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਤੇ ਆਹ ਬੱਚੇ ਆ ਗਏ ਨਾ ਜੀ। ਚਲੋ ਤਾਜ਼ੇ ਬੱਚੇ ਜੀ ਬਿਲਕੁਲ, ਆ ਦੇਖ ਲਓ ਤੁਹਾਨੂੰ।
ਹਵੈੜ ਵੇਖੋ, ਬਹੁਤ ਢਿੱਲਾਂ ਜੀ, ਬਹੁਤ ਬਣੇਗੀ,
ਨਹੀਂ ਠੀਕ ਆ, ਠੀਕ ਹੈ ਜੀ।
ਦੇ ਦੇਗੀ ਤੀਹ ਕਿਲੋ ਦੁੱਧ।
ਹੂੰ, ਨਹੀਂ ਠੀਕ ਹੈ ਬਿਲਕੁਲ।
ਹਾਂਜੀ, ਇਹੋ ਹੀ ਮਾਲ ਆ ਜੀ ਆਪਣੇ ਕੋਲ, ਪੰਜ ਝੋਟੀਆਂ ਇੱਕ ਵੈੜ ਜੋ ਡੱਬੀ।
ਬੋਲ ਚਲੋ ਹਾਂਜੀ, ਠੀਕ ਆ।
ਹਾਂਜੀ,
ਬੋਲੋ ਨੰਬਰ ਜੀ ਫਿਰ।
ਅਠਾਨਵੇਂ ਪੰਜ ਚੁਰੰਜਾ ਵੀਹ ਅੱਠ ਇਕਾਹਠ, ਡੈਡੀ ਦਾ ਨਾਮ ਬੱਬਾ, ਪਿੰਡ ਦੇੜ, ਅਠਾਨਵੇਂ ਇੱਕ ਉਨਾਹਠ ਪੈਂਤੀ ਨੌ ਸੈਂਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।